ਜਨ ਸਚਾ ਪਾਤਿਸ਼ਾ ਸਿਰਸ਼ਾ ਅਦਿਸ਼ਾ ਜੇਸੁ ਪਾਸ ਬੈਠੈ ਆਸੋਹੀਐ ਸਗਣਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸੰਜੀ ਸਲੋਕ ਮਹਲਾ 3 ਜਿਸ ਦਾ ਬ੍ਰਹਮ ਅਤਰ ਹੈ ਏਕ ਸ਼ਬਦ ਲੈ ਬਲਾਈ ਨਵ ਨਦੀ 18 ਸਦੀ ਪਿਛੈ ਲਗਿਆ ਫਿਰ ਹੈ ਜੋ ਹਰ ਹਿਰਦੈ ਸਦਾ ਵਸਾਈ ਬ੍ਰਹਮ ਬਿੰਦੈ ਜਿਸ ਦਾ ਬ੍ਰਹਮ ਅਤਰ ਹੈ ਏਕ ਸ਼ਬਦ ਲੈ ਬਲਾਈ ਨਾਨਕ ਦੀ ਅਕਾਰ ਸਦੀ ਪਿਛਾ ਲਗੀਆਂ ਫਿਰਹਿ ਜੋ ਹਰ ਹਿਤ ਸਰਵਸਾਈ ਕੈਨ ਸਤਿਗੁਰ ਨਾਨ ਪਾਈਐ ਬੁਝੋ ਕਲ ਵਿਚਾਰ ਨਾਨਕ ਪੁਰ ਭਾਗ ਸਤਿਗੁਰ ਮਿਲੈ ਸੁਖ ਪਾਏ ਯੁਗ ਚਾਰ ਲਾਤੀ ਜਾ ਤਿਆਗ குரு ਕਿਆ ਬਿਰਜ ਹੈ ਮਨ ਮੁਖ ਤ੍ਰਿਸ਼ਨਾ ਭੁੱਖ ਨਾ ਜਾਏ ਗੁਰਮੁਖ ਸਬਦਿ ਰਤਿਆ शीतल ਹੋਏ ਆਪਗਵਾਈ ਅੰਦਰ ਤ੍ਰਿਪਤ ਸੁਖਿਆ ਫਿਰ ਭੁੱਖ ਨ ਲੱਗੈ ਆਏ ਜੇ ਗੁਰਮੁਖ ਕਰੇ ਸੋ ਪਰਵਾਣ ਹੈ ਜੋ ਨਾਮ ਰਹਿ ਲਵਾਈ ਪਾਉੜੀ ਆਮ ਬਲਿਹਾਰੀ ਤਨ ਕੋ ਜੋ ਗੁਰਮੁਖ ਸਿਖਾ ਜੋ ਹਰ ਨਾਮ ਧਿਆਇਂਦੇ ਤਿਨ ਦਰਸ਼ਨ ਪੇਖਾ ਸੁਣ ਕੀਰਤਨ ਹਰ ਗੁਣ ਰਵਾ ਆਨ ਲਿਖਾ ਅਰ ਨਾਮ ਸਲਾਹੀ ਰੰਗ ਸਿਉ ਸਭ ਕਿਰ ਵਿਖ ਗ੍ਰਿਖਾ ਧਨ ਧਨ ਸੁਹਾਵਾ ਸੋ ਸਰੀਰ ਥਾਨ ਹੈ ਜਿਥੈ ਮੇਰਾ ਗੁਰ ਧਰ ਵਿਖਾ ਸਭ ਕਿਲ ਵਿਖ ਕ੍ਰਿਖਾ ਧਨ ਧਨ ਸੁਹਾਵਾ ਸੋ ਸਰੀਰ ਥਾਨ ਹੈ ਜਿਥੇ ਮੇਰਾ ਗੁਰ ਧਰੇ ਵਿਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ